ਪਹਿਲਾਂ ਪਹਿਲਾਂ ਜਿਹੜੇ ਬੰਦੇ ਨਸ਼ਾ ਕਰਨ ਲੱਗਦੇ ਨੇ, ਉਹ 4-5 ਦਿਨ ਚਿੱਟਾ ਜਾਂ ਸਮੈਕ ਕੋਈ ਵੀ ਨਸ਼ਾ ਕਰ ਲੈਂਦੇ ਨੇ ਤੇ ਫਿਰ ਉਹ ਘਰੇ ਆਉਂਦੇ ਨੇ, ਪਿੰਡ ਆਉਂਦੇ ਨੇ ਜਾਂ ਹੋਸਟਲ 'ਚੋਂ ਜਾਂ ਕਿਤੋਂ ਵੀ, ਤੇ ਫਿਰ ਨਹੀਂ ਕਰਦੇ।
ਹੂੰ
ਉਹਨਾਂ ਨੂੰ ਲੱਗਦਾ ਵੀ ਮੈਨੂੰ ਨਹੀਂ ਲੱਗਦਾ, ਦੇਖੋ ਮੈਂ ਤਾਂ 4-5 ਦਿਨ ਕਰ ਲਿਆ, ਮੈਂ ਤਾਂ 15 ਦਿਨ ਕਰ ਲਿਆ, ਮੈਂ 10 ਦਿਨ ਕਰ ਲਿਆ, ਕਿ ਫਲਾਣੇ ਨੂੰ ਤਾਂ ਲੱਗ ਗਿਆ, ਉਹ ਤਾਂ ਸਾਲੇ ਮੂਰਖ ਨੇ, ਮੈਨੂੰ ਨਹੀਂ ਲੱਗੂਗਾ।
ਹੂੰ
ਅਸਲ 'ਚ ਕੀ ਹੁੰਦਾ, ਉਦੋਂ ਇਹ ਸਰੀਰਕ ਸਮੱਸਿਆ ਹੁੰਦੀ ਹੈ। 4 ਦਿਨ ਬਾਅਦ ਜੇ ਥੋੜ੍ਹੀ ਜਿਹੀ ਤਕਲੀਫ ਹੁੰਦੀ ਹੈ, ਉਹ ਸਰੀਰਕ ਸਮੱਸਿਆ, ਉਹ ਮਾਨਸਿਕ ਨਹੀਂ ਹੁੰਦੀ।
ਅੱਛਾ।
ਜਦੋਂ ਬਾਰ-ਬਾਰ ਪੰਗੇ ਲੈਂਦੇ ਹਾਂ ਅਸੀਂ, ਫਿਰ ਅਸੀਂ ਲੰਮਾ ਟਾਈਮ ਕਰਦੇ ਹਾਂ, ਫਿਰ ਸਰੀਰਕ ਸਮੱਸਿਆ ਥੋੜ੍ਹੀ ਜਿਹੀ ਵੱਧ ਜਾਂਦੀ ਹੈ।
ਹਾਂ
ਉਹ ਥੋੜ੍ਹੀ ਜਿਹੀ ਵਧਣ ਤੋਂ ਡਰਦਾ ਡਰਦਾ ਬੰਦਾ ਫਿਰ ਹੋਰ ਕਰੀ ਜਾਂਦਾ, ਫਿਰ ਉਹ ਸਰੀਰ ਤੋਂ ਬਾਅਦ ਉਹ ਮਾਨਸਿਕ ਮਤਲਬ ਬਿਮਾਰੀ ਬਣਦੀ ਹੈ। ਤੇ ਉਹ ਜਿਹੜੀ ਬਿਮਾਰੀ ਹੈ, ਫਿਰ ਡਰ ਪੈਦਾ ਹੁੰਦੇ ਨੇ ਦਿਮਾਗ 'ਚ ਕਿ ਜੇ ਮੈਂ ਇੰਨਾ ਕਰਿਆ ਮੇਰੀ ਲੱਤਾਂ ਟੁੱਟਣਗੀਆਂ, ਵਾਸੀਆਂ ਆਉਣਗੀਆਂ। ਵਾਸੀਆਂ ਤੋਂ ਵੀ ਬਹੁਤ ਡਰ ਲੱਗਦਾ ਸੀ ਮੈਨੂੰ।
ਹਾਂ।
ਹੁਣ 9 ਸਾਲ ਹੋ ਗਏ, 10ਵਾਂ ਸਾਲ ਆ ਪੂਰਾ ਹੋ ਜੂ ਵਿੱਚ।
ਇਸ ਸਭ ਤੋਂ ਪਾਸੇ ਗਿਆ ਨੂੰ।
ਪਾਸੇ ਹੋਏ ਨੂੰ। ਮੈਨੂੰ ਕਿੰਨੀਆਂ ਵਾਸੀਆਂ ਆਈਆਂ ਨੇ। ਹੁਣ ਮਾਈਂਡ ਸੈੱਟ ਦੀ ਗੱਲ, ਉਦੋਂ ਕੀ ਸੀ ਜਦੋਂ ਐਡਿਕਸ਼ਨ 'ਚ ਹੁੰਦੇ ਸੀ ਵੀ ਵਾਸੀ ਆ ਗਈ, ਨਸ਼ਾ ਟੁੱਟ ਗਿਆ, ਵੀ ਤਾਂ ਬੁਰਾ ਹਾਲ ਆ, ਵਧੀਆ ਸਮੈਕ ਨਹੀਂ, ਵਧੀਆ ਚਿੱਟਾ ਨਹੀਂ, ਵੀ ਹੋਰ ਲੈ ਕੇ ਆਈਏ, ਹਨਾ।
ਹੂੰ।